ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਜਿੱਥੇ ਦੁਨੀਆ ਦੇ ਵਿੱਚ ਪਚੱਤਰਵਾਂ ਗਣਤੰਤਰ ਦਿਵਸ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਉੱਥੇ ਹੀ ਗੜ੍ਹਸ਼ੰਕਰ ਵਿਖੇ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਦੇ ਵਿੱਚ ਪਚੱਤਰਵਾਂ ਗਣਤੰਤਰ ਦਿਵਸ ਮਨਾਇਆ ਗਿਆ। ਇਸ ਮੌਕੇ ਐਸਡੀਐਮ ਗੜ੍ਹਸ਼ੰਕਰ ਸ਼ਿਵਰਾਜ ਵੱਲੋਂ ਤਿਰੰਗੇ ਝੰਡੇ ਨੂੰ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਪਰੇਡ ਨੂੰ ਸਲਾਮੀ ਦਿੱਤੀ ਗਈ। ਇਸ ਮੌਕੇ ਆਜ਼ਾਦੀ ਘੁਲਾਟੀਆਂ ਦਾ ਵੀ ਵਿਸ਼ੇਸ਼ ਸਨਮਾਨ ਕੀਤਾ ਗਿਆ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਹੋਏ ਸਭ ਤੋਂ ਪਹਿਲਾਂ ਸਾਡੇ ਇਲਾਕੇ ਦੇ ਆਜ਼ਾਦੀ ਘੁਲਾਟੀਏ ਤੇ ਉਹਨਾਂ ਦੇ ਪਰਿਵਾਰ, ਸਾਡੇ ਸ਼ਹਿਰ ਦੇ ਨਿਵਾਸੀ, police ਤੇ ਸਿਵਲ ਪ੍ਰਸ਼ਾਸਨ ਦੇ ਸਾਰੇ ਅਫਸਰ ਸਾਹਿਬਾਨ, ਉਹਨਾਂ ਦੀ ਕੰਟਰੀਬਿਊਸ਼ਨ, ਉਹਨਾਂ ਦੀ ਕੁਰਬਾਨੀ ਤੋਂ ਬਿਨਾਂ ਇਹ ਦਿਨ ਬਿਲਕੁਲ ਪੋਸੀਬਲ ਨਹੀਂ ਸੀ। ਇਸ ਦੇ ਨਾਲ ਨਾਲ ਜਦੋਂ ਅਸੀਂ ਕਨਸਟੀਟਿਊਸ਼ਨ ਅਡਾਪਟ ਕੀਤਾ, ਉਹਨੂੰ ਅਸੀਂ ਆਪਣੇ ਇਸ ਗਣਤੰਤਰ ਦਿਵਸ ਦੇ ਤੌਰ ਤੇ ਮਨਾਉਂਦੇ ਹਾਂ।
ਦੀ ਐਨਸੀਸੀ ਦੇ ਵਿਦਿਆਰਥੀ ਸੋਨਮ ਦੀ ਅਗਵਾਈ ਦੇ ਵਿੱਚ ਮੰਚ ਦੇ ਅੱਗੋਂ ਗੁਜ਼ਰ ਰਹੇ ਨੇ। ਸੋਨਮ ਅੰਡਰ ਆਫੀਸਰ ਐਨਸੀਸੀ ਦੇ ਕੈਡੇਟਸ ਨੇ ਇਹ। ਔਰ ਇਹਨਾਂ ਤੋਂ ਬਾਅਦ ਦੂਜੇ ਨੰਬਰ ਤੇ Saint Soldier Divine Public School Garhshankar ਦੇ ਵਿਦਿਆਰਥੀ ਰਮਨਦੀਪ ਕੌਰ ਦੀ ਅਗਵਾਈ 'ਚ ਮੰਚ ਦੇ ਅੱਗੋਂ ਤਾਲ ਨਾਲ ਤਾਲ, ਕਦਮ ਨਾਲ ਕਦਮ ਮਿਲਾਉਂਦੇ ਹੋਏ, ਰਾਸ਼ਟਰੀ ਝੰਡੇ ਨੂੰ ਸਲੂਟ ਕਰਦੇ ਹੋਏ ਗੁਜ਼ਰ ਰਹੇ ਨੇ। ਉਹਨਾਂ ਤੋਂ ਬਾਅਦ ਦੁਆਬਾ ਪਬਲਿਕ ਸਕੂਲ ਪਾਰੋਵਾਲ ਦੇ ਵਿਦਿਆਰਥੀ ਐਨਸੀਸੀ ਕੈਡੇਟਸ ਰਿਧਮਾ ਚੌਧਰੀ ਦੀ ਅਗਵਾਈ 'ਚ ਮੰਚ ਦੇ ਬਿਲਕੁਲ ਅੱਗੋਂ। ਤਾੜੀਆਂ ਦੀ ਗੜਗੜਾਹਟ ਘੱਟ ਨਹੀਂ ਹੋਣੀ ਚਾਹੀਦੀ। ਔਰ ਇਹਨਾਂ ਬੱਚਿਆਂ ਦਾ ਜੋਸ਼, ਇਹਨਾਂ ਦਾ ਵਿਸ਼ਵਾਸ, ਇਹਨਾਂ ਦਾ ਯਕੀਨ ਔਰ ਰਾਸ਼ਟਰੀ ਧਵਜ ਨੂੰ ਇਹ ਸਲੂਟ ਇਹ ਦਰਸਾਉਂਦਾ ਹੈ ਕਿ ਸਾਡਾ ਆਉਣ ਵਾਲਾ ਭਵਿੱਖ, ਆਉਣ ਵਾਲਾ ਮੁਸਤਕਬਲ ਬਹੁਤ ਹੀ ਖੂਬਸੂਰਤ ਇਹਨਾਂ ਬੱਚਿਆਂ ਦੇ ਜ਼ਰੀਏ ਸਾਨੂੰ ਦਿਸ ਰਿਹਾ। ਦੁਆਬਾ ਸਕੂਲ ਦੇ ਵਿਦਿਆਰਥੀ, ਫੋਰਟ ਸਕੂਲ ਡਗਾਮ ਦੇ ਵਿਦਿਆਰਥੀ, ਫਰੀਡਮ ਫਾਈਟਰਸ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਕੇ ਪੂਰੀ ਸਭ ਸਰਜੀਤ ਸਿੰਘ ਤਖਤ ਜੀ, ਜਿਨ੍ਹਾਂ ਬਾਰੇ ਮੈਂ ਪਹਿਲਾਂ ਦੱਸਿਆ ਕਿ ਰਾਸ਼ਟਰਪਤੀ ਮੈਡਲ ਔਰ cm ਮੈਡਲ ਨਾਲ ਸਨਮਾਨਿਤ ਨੇ, ਨਾਲ ਦੀ ਨਾਲ ਪੰਜ ਡੀਜੀਪੀ। ਇਸ ਪਰਿਵਾਰ ਦੀ ਇੱਕ ਰਵਾਇਤ ਹੈ ਕਿ ਇਹਦੇ ਫਾਦਰ ਸਾਹਿਬ ਸਰਦਾਰ ਹਰਜੀਤ ਸਿੰਘ ਤਖਤ, ਦੇਵਲਾਲ ਜੀ ਰਾਲਗੰਜ ਸਾਹਿਬ ਤੋਂ,
ਅ, ਮੈਂ ਜੀ ਅੱਜ ਦੇ ਗਣਤੰਤਰ ਦਿਵਸ ਮੌਕੇ ਸਾਰੇ ਇਲਾਕਾ ਵਾਸੀਆਂ ਨੂੰ, ਖਾਸ ਕਰਕੇ ਸਾਡੇ ਆਜ਼ਾਦੀ ਘੁਲਾਟੀਏ ਤੇ ਉਹਨਾਂ ਦੇ ਪਰਿਵਾਰਾਂ ਨੂੰ ਸਮੂਹ ਸਾਡੀ ਸਿਵਲ ਤੇ police ਐਡਮਿਨਿਸਟ੍ਰੇਸ਼ਨ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਉਮੀਦ ਕਰਦਾ ਕਿ ਅਸੀਂ ਸਾਰੇ ਅ, ਬਾਬਾ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਵੱਲੋਂ ਦਿੱਤੇ ਗਏ ਸੰਵਿਧਾਨ ਨੂੰ ਫੋਲੋ ਕਰਦੇ ਹੋਏ ਆਪਣੇ ਸੂਬੇ ਤੇ ਇਲਾਕੇ ਦੇ ਕੰਮਕਾਜ ਵਿੱਚ, ਤਰੱਕੀ ਵਿੱਚ ਹੋਰ ਵੱਧ ਚੜ੍ਹ ਕੇ ਹਿੱਸਾ ਲਈਏ।
ਉਹਨਾਂ ਨੂੰ ਵੀ, ਉਹ ਸ਼ਹੀਦ ਨੇ, ਸੋ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਜੀ। ਸਾਡੇ ਤਰਪਤ ਹੈਰੀ ਜੀ, ਪ੍ਰਧਾਨ ਨਗਰ ਕੌਂਸਲ ਵੀ ਸਾਡੇ ਦਰਮਿਆਨ ਨੇ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਬਹੁਤ ਧੰਨਵਾਦ।